ਕਈ ਵਾਰੀ ਜ਼ਿੰਦਗੀ ਦੇ ਵਿੱਚ ਸ਼ਾਰਟਕਟ ਬਹੁਤ ਮਹਿੰਗਾ ਪੈ ਜਾਂਦਾ। ਦੇਖੋ, ਬਰਸਾਤਾਂ ਦੇ ਦਿਨ ਚੱਲ ਰਹੇ ਆ ਤੇ ਘੋੜਾ ਟਰਾਲਾ ਜਿਹੜਾ, ਉਹਦੇ ਉੱਤੇ ਲੋਹੇ ਦੀਆਂ ਤਾਰਾਂ ਲੱਗੀਆਂ ਜੋ ਕਿ ਕਿਸੇ ਫੈਕਟਰੀ ਤੇ ਜਾਣੀਆਂ ਸੀ। ਮੈਂ ਈਸਟਮੈਨ ਚੌਂਕ ਤੋਂ ਲੰਘਿਆ ਆ ਰਿਹਾ ਸੀ ਤਾਂ ਮੈਂ ਦੇਖਿਆ ਕਿ ਕੰਡਕਟਰ ਜਿਹੜਾ ਡਰਾਈਵਰ ਨੂੰ ਗੱਡੀ ਤਾਂ ਬੈਕ ਕਰਾ ਰਿਹਾ, ਪਰ ਕਿੰਨੀ ਅਣਗਹਿਲੀ ਹੈ, ਕਿੰਨਾ ਵੱਡਾ ਸ਼ਾਰਟਕਟ ਹੈ ਯਾਰ, ਤੁਸੀਂ ਥੋੜ੍ਹਾ ਜਿਹਾ ਅੱਗਿਓਂ ਘੁੰਮ ਕੇ ਆ ਜਾਓ। ਕਿੱਡਾ ਵੱਡਾ ਸ਼ਾਰਟਕਟ, ਲੋਹੇ ਦੀ ਕੁੰਡੀ ਨਾਲ ਹੀ ਤਾਰਾਂ ਨੂੰ ਚੱਕੀ ਫਿਰਦਾ ਸੀ। ਤੇ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਜਦੋਂ ਟਰਾਲਾ ਬੈਕ ਹੋ ਰਿਹਾ, ਉਹ ਆਪਣੇ ਆਪ ਨੂੰ ਵੀ ਥੱਲੇ ਕਰ ਰਿਹਾ। ਯਾਰ, ਬਿਜਲੀ ਨਾਲ, ਕੁਦਰਤ ਨਾਲ ਕਾਹਦਾ ਮਖੌਲ, ਇਹਦੇ ਨਾਲ ਤਾਂ ਜ਼ਿੰਦਗੀ ਖਰਾਬ ਹੋ ਸਕਦੀ ਹੈ। ਪਰ ਆਪਾਂ ਲੋਕਾਂ ਨੂੰ ਪਤਾ ਨਹੀਂ ਕਿਉਂ ਸ਼ਾਰਟਕਟ ਦੇ ਚੱਲਦੇ ਵੀ ਸਮਝ ਨਹੀਂ ਆਉਂਦੀ ਵੀ ਹਰ ਜਗ੍ਹਾ ਸ਼ਾਰਟਕਟ ਨਹੀਂ ਅਪਣਾਉਣਾ ਚਾਹੀਦਾ। ਐਸਾ ਕਿਉਂ ਹੁੰਦਾ ਕਿ ਜਦੋਂ ਕੋਈ ਨੁਕਸਾਨ ਹੋ ਜਾਂਦਾ ਉਸ ਤੋਂ ਬਾਅਦ ਹੀ ਸਮਝਿਆ ਜਾਵੇ, ਪਹਿਲਾਂ ਹੀ? ਇਹ ਤਾਂ ਜਿਹੜੀ ਬਿਜਲੀ ਹੈ ਜਾਂ ਪਾਣੀ ਹੈ ਜਾਂ ਅੱਗ ਹੈ, ਇਹਨਾਂ ਤੋਂ ਤਾਂ ਆਪਾਂ ਨੂੰ ਪਹਿਲਾਂ ਹੀ ਬਚ ਕੇ ਚੱਲਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਹੜਾ ਡਰਾਈਵਰ ਦਾ ਕੰਡਕਟਰ ਕਰ ਰਿਹਾ ਤੇ ਜੋ ਡਰਾਈਵਰ ਕਰ ਰਿਹਾ। ਮੈਂ ਤਾਂ ਮਾਣਯੋਗ ਪ੍ਰਸ਼ਾਸਨ ਨੂੰ ਵੀ ਕਹਾਂਗਾ, ਪੁਲਿਸ ਕਮਿਸ਼ਨਰ ਨੂੰ ਵੀ ਕਹਾਂਗਾ ਕਿ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤਾਂ ਜੇ ਨੁਕਸਾਨ ਹੁੰਦਾ, ਤੁਸੀਂ ਸੋਚੋ, ਬਰਸਾਤਾਂ ਚੱਲ ਰਹੀਆਂ ਨੇ, ਆਵਾਜਾਈ ਤਾਂ ਠੱਪ ਹੋਣੀ ਹੋਣੀ ਸੀ ਤੇ ਨੁਕਸਾਨ ਪਤਾ ਨਹੀਂ ਕਿੰਨਾ ਕੁ ਹੋ ਜਾਣਾ ਸੀ। ਫਿਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਇਹ ਲੋਕ। ਇਸ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਕਈ ਵਾਰੀ ਜ਼ਿੰਦਗੀ ਦੇ ਵਿੱਚ ਸ਼ਾਰਟਕਟ ਬਹੁਤ ਮਹਿੰਗਾ ਪੈ ਜਾਂਦਾ। ਦੇਖੋ, ਬਰਸਾਤਾਂ ਦੇ ਦਿਨ ਚੱਲ ਰਹੇ ਆ ਤੇ ਘੋੜਾ ਟਰਾਲਾ ਜਿਹੜਾ, ਉਹਦੇ ਉੱਤੇ ਲੋਹੇ ਦੀਆਂ ਤਾਰਾਂ ਲੱਗੀਆਂ ਜੋ ਕਿ ਕਿਸੇ ਫੈਕਟਰੀ ਤੇ ਜਾਣੀਆਂ ਸੀ। ਮੈਂ ਈਸਟਮੈਨ ਚੌਂਕ ਤੋਂ ਲੰਘਿਆ ਆ ਰਿਹਾ ਸੀ ਤਾਂ ਮੈਂ ਦੇਖਿਆ ਕਿ ਕੰਡਕਟਰ ਜਿਹੜਾ ਡਰਾਈਵਰ ਨੂੰ ਗੱਡੀ ਤਾਂ ਬੈਕ ਕਰਾ ਰਿਹਾ, ਪਰ ਕਿੰਨੀ ਅਣਗਹਿਲੀ ਹੈ, ਕਿੰਨਾ ਵੱਡਾ ਸ਼ਾਰਟਕਟ ਹੈ ਯਾਰ, ਤੁਸੀਂ ਥੋੜ੍ਹਾ ਜਿਹਾ ਅੱਗਿਓਂ ਘੁੰਮ ਕੇ ਆ ਜਾਓ। ਕਿੱਡਾ ਵੱਡਾ ਸ਼ਾਰਟਕਟ, ਲੋਹੇ ਦੀ ਕੁੰਡੀ ਨਾਲ ਹੀ ਤਾਰਾਂ ਨੂੰ ਚੱਕੀ ਫਿਰਦਾ ਸੀ। ਤੇ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਜਦੋਂ ਟਰਾਲਾ ਬੈਕ ਹੋ ਰਿਹਾ, ਉਹ ਆਪਣੇ ਆਪ ਨੂੰ ਵੀ ਥੱਲੇ ਕਰ ਰਿਹਾ। ਯਾਰ, ਬਿਜਲੀ ਨਾਲ, ਕੁਦਰਤ ਨਾਲ ਕਾਹਦਾ ਮਖੌਲ, ਇਹਦੇ ਨਾਲ ਤਾਂ ਜ਼ਿੰਦਗੀ ਖਰਾਬ ਹੋ ਸਕਦੀ ਹੈ। ਪਰ ਆਪਾਂ ਲੋਕਾਂ ਨੂੰ ਪਤਾ ਨਹੀਂ ਕਿਉਂ ਸ਼ਾਰਟਕਟ ਦੇ ਚੱਲਦੇ ਵੀ ਸਮਝ ਨਹੀਂ ਆਉਂਦੀ ਵੀ ਹਰ ਜਗ੍ਹਾ ਸ਼ਾਰਟਕਟ ਨਹੀਂ ਅਪਣਾਉਣਾ ਚਾਹੀਦਾ। ਐਸਾ ਕਿਉਂ ਹੁੰਦਾ ਕਿ ਜਦੋਂ ਕੋਈ ਨੁਕਸਾਨ ਹੋ ਜਾਂਦਾ ਉਸ ਤੋਂ ਬਾਅਦ ਹੀ ਸਮਝਿਆ ਜਾਵੇ, ਪਹਿਲਾਂ ਹੀ? ਇਹ ਤਾਂ ਜਿਹੜੀ ਬਿਜਲੀ ਹੈ ਜਾਂ ਪਾਣੀ ਹੈ ਜਾਂ ਅੱਗ ਹੈ, ਇਹਨਾਂ ਤੋਂ ਤਾਂ ਆਪਾਂ ਨੂੰ ਪਹਿਲਾਂ ਹੀ ਬਚ ਕੇ ਚੱਲਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਹੜਾ ਡਰਾਈਵਰ ਦਾ ਕੰਡਕਟਰ ਕਰ ਰਿਹਾ ਤੇ ਜੋ ਡਰਾਈਵਰ ਕਰ ਰਿਹਾ। ਮੈਂ ਤਾਂ ਮਾਣਯੋਗ ਪ੍ਰਸ਼ਾਸਨ ਨੂੰ ਵੀ ਕਹਾਂਗਾ, ਪੁਲਿਸ ਕਮਿਸ਼ਨਰ ਨੂੰ ਵੀ ਕਹਾਂਗਾ ਕਿ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤਾਂ ਜੇ ਨੁਕਸਾਨ ਹੁੰਦਾ, ਤੁਸੀਂ ਸੋਚੋ, ਬਰਸਾਤਾਂ ਚੱਲ ਰਹੀਆਂ ਨੇ, ਆਵਾਜਾਈ ਤਾਂ ਠੱਪ ਹੋਣੀ ਹੋਣੀ ਸੀ ਤੇ ਨੁਕਸਾਨ ਪਤਾ ਨਹੀਂ ਕਿੰਨਾ ਕੁ ਹੋ ਜਾਣਾ ਸੀ। ਫਿਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਇਹ ਲੋਕ। ਇਸ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।